ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ TOP20 headlines ਦੇ ਨਾਲ।
ਬਿਜਲੀ ਡਿਫਾਲਟਰਾਂ ਨੂੰ ਵੱਡੀ ਰਾਹਤ, ਮਾਨ ਸਰਕਾਰ ਨੇ OTS scheme ਰਾਹੀਂ ਦਿੱਤਾ ਸੁਨਹਿਰੀ ਮੌਕਾ। ਉਹ ਹੁਣ ਲੇਟ ਪੇਮੈਂਟ ਤੇ ਅੱਧੇ ਸਧਾਰਨ ਵਿਆਜ ਨਾਲ ਬਿੱਲ ਦਾ ਭੁਗਤਾਨ ਕਰ ਸਕਣਗੇ। ਹੁਣ SIT ਕਰੇਗੀ ਪਲਸ group ਦੀ ਜਾਂਚ, 7 ਮੈਂਬਰੀ ਟੀਮ ਕੀਤੀ ਗਠਿਤ, ਸੀਐਮ ਮਾਨ ਨੇ ਕੀਤਾ ਸੀ ਨਿਆਂ ਦਿਵਾਉਣ ਦਾ ਵਾਅਦਾ। ਪੰਜਾਬ ਪੁਲਿਸ 'ਚ ਭਰਤੀ ਕਾਂਸਟੇਬਲ ਦੀ ਸੂਚੀ ਜਾਰੀ, ਹਰ ਸਾਲ 600 ਕਾਂਸਟੇਬਲ ਤੇ 300 ਐਸਆਈ ਕੀਤੇ ਜਾਣਗੇ ਭਰਤੀ। ਅੰਬਾਲਾ 'ਚ ਪੁਲਿਸ ਦੇ ਹੱਥ ਲੱਗੀ ਨਸ਼ਿਆਂ ਦੀ ਵੱਡੀ ਖੇਪ, ਟਰਾਮਾਡੋਲ ਦੀਆਂ 30,000 ਗੋਲੀਆਂ ਕੀਤੀਆਂ ਬਰਾਮਦ। ਪੁਲਿਸ ਨੇ ਮੁਲਜ਼ਮਾਂ ਖਿਲਾਫ NDPS act ਤਹਿਤ ਮਾਮਲਾ ਕੀਤਾ ਦਰਜ। ਲੁਧਿਆਣਾ 'ਚ ਮਹਿਲਾ ਨੇ ਦੋ ਬੱਚਿਆਂ ਸਣੇ ਨਹਿਰ 'ਚ ਮਾਰੀ ਛਾਲ, ਬੱਚੀ ਤੇ ਮਹਿਲਾ ਨੂੰ ਲੋਕਾਂ ਨੇ ਬਚਾਇਆ, 6 ਸਾਲ ਦਾ ਮਾਸੂਮ ਲਾਪਤਾ। ਅੰਬਾਲਾ 'ਚ ਪੁਲਿਸ ਦੇ ਹੱਥ ਲੱਗੀ ਨਸ਼ਿਆਂ ਦੀ ਵੱਡੀ ਖੇਪ, ਟਰਾਮਾਡੋਲ ਦੀਆਂ 30,000 ਗੋਲੀਆਂ ਕੀਤੀਆਂ ਬਰਾਮਦ। ਪੁਲਿਸ ਨੇ ਮੁਲਜ਼ਮਾਂ ਖਿਲਾਫ NDPS act ਤਹਿਤ ਮਾਮਲਾ ਕੀਤਾ ਦਰਜ। ਜਾ ਰਿਹਾ ਸਭ ਤੋਂ ਘੱਟ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਪਰਤੀ ਔਰਤ ਕੋਲੋਂ 12,000 ਦੀ ਪਾਕਿਸਤਾਨੀ ਕਰੰਸੀ ਬਰਾਮਦ, BSF ਨੇ ਕੀਤਾ ਕਸਟਮ ਵਿਭਾਗ ਦੇ ਹਵਾਲੇ। ਹਰਿਆਣਾ ਅਤੇ ਪੰਜਾਬ 'ਚ ਵਧੇ ਪੈਟਰੋਲ ਡੀਜ਼ਲ ਦੇ ਰੇਟ, ਹਰਿਆਣਾ 'ਚ ਪੈਟਰੋਲ ਤੇ ਡੀਜ਼ਲ 21 ਪੈਸੇ ਹੋਇਆ ਮਹਿੰਗਾ। ਇਤਰਾਜ਼ਯੋਗ ਵਿਗਿਆਪਨ ਤੇ ਬਾਜਵਾ ਦੀ ਫੋਟੋ, ਬਾਜਵਾ ਨੇ ਦਰਜ ਕਰਾਈ FIR, ਕਿਹਾ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼। ਪੰਜਾਬ ਪੁਲਿਸ ਨੇ ਟਵੀਟ ਕਰ ਦਿੱਤੀ ਜਾਣਕਾਰੀ, ਪੁਲਿਸ ਨੇ ਬਲਾਕ ਕਰਾਏ ਸੂਬੇ 'ਚ ਨਾਜਾਇਜ਼ ਤੌਰ ਤੇ ਚਲਾਏ ਜਾ ਰਹੇ 1.8 ਲੱਖ ਮੋਬਾਈਲ ਨੰਬਰ। ਪੰਜਾਬ ਦੇ ਅਧਿਆਪਕਾਂ ਦੀ ਪਹਿਲੀ ਪਸੰਦ ਕੈਨੇਡਾ, ਗਰਮੀ ਦੀਆਂ ਛੁੱਟੀਆਂ ਬਿਤਾਉਣ ਲਈ 500 ਚੋਂ 121 ਅਧਿਆਪਕਾਂ ਨੂੰ ਮਿਲੀ ਮਨਜ਼ੂਰੀ। ਦਿੱਲੀ ਦੀ ਤਿਹਾੜ ਜੇਲ੍ਹ 'ਚ ਇੱਕ ਹੋਰ ਕੈਦੀ ਨੇ ਬਾਥਰੂਮ 'ਚ ਕੀਤੀ ਖੁਦਕੁਸ਼ੀ, 5 ਦਿਨਾਂ 'ਚ ਦੂਜੀ ਘਟਨਾ। ਨਾਈਜੀਰੀਆ ਦੇ 3 ਦਿਨਾਂ ਦੌਰੇ ਤੇ ਜਾਣਗੇ ਰਾਜਨਾਥ ਸਿੰਘ, ਨਵੇਂ ਚੁਣੇ ਗਏ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ 'ਚ ਹੋਣਗੇ ਸ਼ਾਮਲ। ETT cadre ਦੀ 5994 ਭਰਤੀ ਦੀ ਪ੍ਰੀਖਿਆ ਦਾ ਨਤੀਜਾ ਜਾਰੀ ਕਰਨ ਤੇ ਲੱਗੀ ਰੋਕ, ਹੋਈ ਖਤਮ, ਜਲਦ ਜਾਰੀ ਹੋਵੇਗਾ ਨਤੀਜਾ। ਬਿਹਾਰ 'ਚ ਮਿਡ ਡੇ ਮੀਲ 'ਚ ਮਿਲਿਆ ਸੱਪ, 150 ਤੋਂ ਵੱਧ ਬੱਚਿਆਂ ਨੇ ਖਾ ਲਿਆ ਸੀ ਖਾਣਾ, ਸਕੂਲ 'ਚ ਮਚੀ ਭੱਜਦੌੜ, ਬੱਚਿਆਂ ਨੂੰ ਇਲਾਜ ਲਈ ਕਰਵਾਇਆ ਗਿਆ ਹਸਪਤਾਲ ਦਾਖਲ। ਪਹਿਲਵਾਨਾਂ ਦੇ ਸਮਰਥਨ 'ਚ ਆਏ ਬਾਬਾ ਰਾਮਦੇਵ, ਬੋਲੇ ਬ੍ਰਿਜਭੂਸ਼ਣ ਤੇ ਗੰਭੀਰ ਦੋਸ਼, ਤੁਰੰਤ ਹੋਵੇ ਗ੍ਰਿਫਤਾਰ। ਬ੍ਰਿਟੇਨ ਤੋਂ ਵੱਡੀ ਦੁਖਦਾਈ ਖਬਰ, ਬੇਟੇ ਦੇ ਕਤਲ ਦੇ ਦੋਸ਼ 'ਚ ਜੋੜੇ ਨੂੰ ਉਮਰ ਕੈਦ, 57 ਥਾਵਾਂ ਤੋਂ ਟੁੱਟੀਆਂ ਬੱਚੇ ਦੀਆਂ ਹੱਡੀਆਂ ਤੇ 71 ਸਨ ਸਰੀਰ ਤੇ ਸੱਟਾਂ ਦੇ ਨਿਸ਼ਾਨ। ਕੈਨੇਡਾ 'ਚ ਪੰਜਾਬੀ ਨੇ ਕੀਤਾ ਪਤਨੀ ਦਾ ਕਤਲ, 6 ਮਹੀਨਿਆਂ ਤੋਂ ਰਹਿ ਰਹੇ ਸਨ ਵੱਖ, ਮਹਿਲਾ ਲੈਣਾ ਚਾਹੁੰਦੀ ਸੀ ਤਲਾਕ। ਪਾਕਿਸਤਾਨ ਪੋਲਿਟਿਕਸ, ਇਮਰਾਨ ਖਾਨ ਦੀ ਖੇਡ ਖਤਮ, ਮਰੀਅਮ ਨਵਾਜ਼ ਨੇ ਸਾਬਕਾ ਪ੍ਰਧਾਨ ਮੰਤਰੀ ਨੂੰ ਹਿੰਸਕ ਘਟਨਾਵਾਂ ਦਾ ਦੱਸਿਆ ਮਾਸਟਰਮਾਈਂਡ। ਪੰਜਾਬ ਦੇ ਅੰਮ੍ਰਿਤਸਰ 'ਚ ਸ਼ਰਮਨਾਕ ਘਟਨਾ, 12 ਸਾਲ ਦੀ ਬੱਚੀ ਬਣੀ ਮਾਂ, GNDH 'ਚ ਦਿੱਤਾ ਬੱਚੇ ਨੂੰ ਜਨਮ, ਪਰਿਵਾਰ ਨੂੰ ਜਬਰ ਜਨਾਹ ਦਾ ਸ਼ੱਕ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.